ਆ ਗਈ। ਉੱਪਰ ਚਾੜ੍ਹ ਇਹਦੇ।
ਖੜ ਜਾ, ਖੜ ਜਾ, ਮਿਰਚਾਂ ਹੁੰਦੀਆਂ ਨੇ, ਉਹ ਦੂਜੇ ਹੱਥ 'ਚ ਦੇਖੀ। ਉਹ ਗੱਡੀ ਰੁਕੀ।
ਰੋਕ। ਆਹੀ ਆ।
ਆਹੀ ਆ। ਸਰ, ਸਤਿ ਸ਼੍ਰੀ ਅਕਾਲ ਜੀ। ਸਰ, ਕਿੰਨੇ ਟਾਈਮ ਦੇ ਵਿੱਚ ਮੇਰੇ ਲਵੇ ਉਰੇ ਪਹੁੰਚੋਗੇ ਤੁਸੀਂ? ਲੱਡੇ ਪਿੰਡ ਤੋਂ ਨਾ ਥੋੜਾ ਜਿਹਾ ਮਗਰ, ਥੋੜਾ ਜਿਹਾ। ਤੇ ਗੱਡੀ ਹੈਗੀ ਆ, ਤੇ ਰੋਕਾਂ? ਰੋਕਣ ਦਾ ਨਹੀਂ, ਇਹ ਕੁੜੀ ਦੇ ਹੱਥ 'ਚ ਮਿਰਚਾਂ ਆਉਣਗੀਆਂ ਤੈਨੂੰ।
ਉਹ ਨਹੀਂ, ਤੂੰ ਰੋਕ।
ਓਏ ਸਮਝਿਆ ਕਰ। ਤੇ ਸਿਲਵਰ ਕਲਰ ਦੀ ਸਵਿਫਟ ਗੱਡੀ ਹੈ ਜੀ, ਤੇ ਨੰਬਰ ਪਲੇਟਾਂ ਦੇ ਉੱਤੇ ਮਾਰਿਆ ਕਾਲਾ ਰੰਗ। ਇਹ ਗੱਡੀ ਕਰਦੀ ਹੈ ਵਾਰਦਾਤ। ਹਾਂ ਜੀ, ਚਾਰ ਜਣੇ ਨੇ, ਇੱਕ ਕੁੜੀ ਹੈ। ਕੋਈ ਨਹੀਂ ਹੈਗਾ ਜੀ ਉਰੇ। ਭੇਜੋ ਮਾੜਾ ਜਲਦੀ ਭੇਜੋ, ਗੱਡੀ ਨਹੀਂ ਨਿਕਲਣ ਦਿੰਦਾ ਮੈਂ ਵੀ। ਬਸ ਕਿ ਮੇਰੇ ਵਾਲੇ ਫੋਨ ਦੀ ਲੋਕੇਸ਼ਨ ਚੱਕ ਲੈਣਗੇ ਮੈਂ ਤਾਂ।